ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚਾਰ ਵੈੜਾਂ ਨੇ, ਚਾਰ ਦੀਆਂ ਚਾਰ ਬਹੁਤ ਸ਼ਾਨਦਾਰ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ, ਵਧੀਆ ਬਾਬਾ ਜੀ, ਵਧੀਆ ਜੀ।
ਵਧੀਆ ਚਾਹੀਦੇ, ਵਧੀਆ ਚਾਹੀਦੇ।
ਹੋਰ ਵੀਰ ਜੀ, ਠੀਕ ਠਾਕ ਜੀ?
ਸਭ ਠੀਕ ਠਾਕ।
ਵਧੀਆ ਵੀਰ ਜੀ, ਵਧੀਆ। ਹਾਂਜੀ ਵੀਰ ਜੀ, ਨਾਂ ਦੱਸ ਦਿਓ ਆਪਣਾ।
ਹਾਂਜੀ, ਬਲਵਿੰਦਰ ਸਿੰਘ ਜੀ।
ਠੀਕ ਹੈ ਜੀ, ਪਿੰਡ?
ਜੇਠੂਵਾਲ ਜੀ।
ਠੀਕ ਹੈ ਜੀ, ਆਪਣਾ ਨੂੰ ਜ਼ਿਲ੍ਹਾ ਕਿਹੜਾ ਪੈ ਗਿਆ?
ਇਹ ਅੰਮ੍ਰਿਤਸਰ ਜੀ।
ਅੰਮ੍ਰਿਤਸਰ ਪੈ ਗਿਆ ਜੀ।
ਤਹਿਸੀਲ ਵੀ ਅੰਮ੍ਰਿਤਸਰ।
ਤਹਿਸੀਲ ਅੰਮ੍ਰਿਤਸਰ।
ਹਾਂਜੀ।
ਤੇ ਫੋਨ ਨੰਬਰ ਵੀਰ ਜੀ ਦੱਸ ਦਿਓ।
9888 81429।
ਹਾਂਜੀ। ਠੀਕ ਹੈ ਜੀ। ਆਪਣੇ ਕੋਲ ਕਿੰਨੀਆਂ ਵੈੜਾਂ ਅੱਜ?
ਹਾਂਜੀ, ਚਾਰ ਜੀ ਕੰਮ।
ਚਾਰ ਨੇ?
ਹਾਂਜੀ।
ਠੀਕ ਹੈ ਜੀ, ਤੇ ਆਓ ਵੀਰ ਜੀ, ਕਰੀਏ ਸ਼ੁਰੂ ਇਹਨਾਂ ਬਾਰੇ, ਹਨਾ?
ਚਲੋ ਜੀ, ਠੀਕ ਹੈ।
ਆਜੋ, ਕਿਹੜੇ ਕਿਹੜੇ ਤੋਂ ਕਰੀਏ ਜੀ?
ਹਾਂਜੀ, ਉਹ ਪਰਲੀ ਜਦੋਂ ਸਾਹੀਵਾਲ।
ਠੀਕ ਹੈ ਜੀ। ਆਹ ਵੇਖੋ ਵੀਰ ਜੀ।
ਹਾਂਜੀ, ਵੱਡੀ ਸਾਹੀਵਾਲ ਜੀ।
ਵੱਡੀ ਸਾਹੀਵਾਲ ਆ।
ਇਹ ਵੀਰ ਜੀ ਕਿਹੜੇ ਬੱਤਰ ਜੇ?
ਹਾਂਜੀ, ਇਹ 6 ਮਹੀਨੇ ਦੀ ਗੱਭਣ ਜੀ।
ਛੇਆਂ ਦੀ ਗੱਭਣ ਜੀ। ਚੱਕ ਪਾਸ ਜੇ?
6 ਮਹੀਨਿਆਂ ਦੀ।
ਚੱਕ ਪਾਸ ਆ ਜੀ।
ਅੱਛਾ, ਦੁੱਧ ਕਿੰਨਾ ਦਿੰਦੀ ਜੇ?
ਦੁੱਧ ਹੁਣ 3 ਕਿਲੋ ਹੀ, ਹੁਣ ਛੱਡਣ ਵਾਲਾ ਹੀ ਕੰਮ ਹੈ।
ਅੱਛਾ, ਛੱਡਣ ਵਾਲਾ ਕੰਮ ਹੈ।
ਹਾਂਜੀ,
ਤੇ ਉਹ ਕਦੋਂ ਤਿਆਰ ਹੁੰਦੀ, ਉਹਦਾ ਕਿੰਨਾ ਕੁ ਦੁੱਧ ਨਾਪ ਦਿੰਦੀ ਰਹੀ ਆ?
ਉਦੋਂ ਦੇ ਹੁਣ ਆਪਣਾ 35 35 40 40 ਲੀਟਰ ਤੱਕ
ਅੱਛਾ, 35 40 ਵੱਡੀ ਆ
ਬਿਲਕੁਲ ਜੀ।
ਸੇਵਾ ਦੇ।
ਗਾਂ ਵੀ ਜੀ।
ਹਾਂਜੀ, ਸੇਵਾ ਦੇ ਚੱਲਦੇ।
ਵੇਖੋ ਵੀਰ ਜੀ, ਵੱਡੀ ਆ, ਲੰਮੀ ਬੇਲ ਆ,
ਹਾਂ ਹਾਂ ਹਾਂ।
ਹਾਂਜੀ,
ਫੁੱਲ ਕੱਦ ਕਾਠ ਆ, ਮੀਣੀ ਗਾਂ ਵਾ।
ਮੀਣੀ ਗਾਂ।
ਠੀਕ ਹੈ ਜੀ, ਝੁੰਗੀ ਹੈਗੀ, ਹਨਾ ਜੀ?
ਲਓ ਜੀ, ਮੀਣੀ ਇਹ ਕਿ ਸਬੱਬੀ ਮਿਲਦੀ ਮੀਣੀ ਨਹੀਂ ਤੇ ਮੀਣੀ ਵੀ ਬਹੁਤ ਘੱਟ ਮਿਲਦੀ ਆ।
ਬਿਲਕੁਲ ਬਿਲਕੁਲ ਜੀ,
ਹਾਂ, ਤੇ ਕੱਦ ਬੁੱਤ ਵੀ ਵੇਖੋ ਕੀ ਚੀਜ਼ ਆ, ਰੇਲ ਦਾ ਡੱਬਾ ਹੀ ਆ ਹਿਸਾਬ ਨਾਲ ਇਹ।
ਡੱਬਾ ਹੀ ਆ ਜੀ। ਵੇਖੋ ਵੀਰ ਜੀ, ਬੇਲ ਵੇਖੋ ਕਿੱਡੀ ਲੰਮੀ ਆ ਤੇ ਚੰਗੀ ਪਲੀ ਜੁੜੀ ਆ।
ਕਿਹੜੇ ਵੀਰ ਨੇ ਪਾਲ ਕੇ ਜਵਾਨ ਕੀਤੀ ਆ, ਦੁੱਧ ਛੱਡਿਆ, ਉਹਦਾ ਕੋਈ ਮੁੱਲ ਨਹੀਂ ਇਹਦਾ ਕੋਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਬਾ ਜੀ।
ਹਾਂਜੀ ਹਾਂਜੀ।
ਤੇ ਖੋਲੋ ਵੀਰ ਜੀ ਇਹਨੂੰ, ਤੋਰਾ ਵਿਖਾਈਏ ਇਹਦਾ।
ਬੋਲੋ ਵੀਰ ਜੀ।
ਵੇਖੋ ਵੀਰ ਜੀ, ਕਿਹੜਾ ਵੀਰ ਸਾਂਭੂਗਾ, ਸਾਂਭ ਦਾ ਮੁੱਲ ਫੁੱਲ ਦੇ ਕੇ ਜਾਊਗੀ, ਫੁੱਲ ਬਟਾ ਫੁੱਲ ਆ, ਦੁੱਧ ਵਾਲੀ ਕਹਿਣ ਦੀਆਂ ਗੱਲਾਂ ਹੀ ਨਹੀਂ ਵੀਰ ਕਹਿੰਦਾ ਕੋਈ। ਚੰਗੀ ਲੰਮੀ ਬੇਲ, ਵੱਡੀ ਐਂਡ ਆ, ਟੌਪ ਕਲਾਸ।
ਹੂੰ ਹੂੰ।
ਚੈੱਕ ਕਰੋ ਜੀ, ਢਿੱਲ ਬਹੁਤ ਜ਼ਿਆਦੀ ਹੈ ਵੀਰ ਜੀ। ਜਦੋਂ ਆਪਣੇ ਟਾਈਮ ਤੇ ਆਉਂਦੀ ਹੋਊਗੀ, ਉਦੋਂ ਤਾਂ ਬੜੀਆਂ ਕਮਾਲਾਂ ਪਾਈਆਂ ਹੋਣਗੀਆਂ ਨੇ।
ਹਾਂਜੀ, ਬਹੁਤ ਜ਼ਿਆਦੀਆਂ ਜੀ।
ਉਹ ਆਪਣੇ ਹਿਸਾਬ ਨਾਲ ਥੱਲੇ ਰੇਤ ਪਾਉਣੀ ਪੈਂਦੀ ਵੀਰ ਦੇ ਸੰਧਿਆ ਦੇ।
ਹਾਂਜੀ,
ਬਿਲਕੁਲ ਜੀ। ਅੱਛਾ ਜੀ, ਠੀਕ ਹੈ ਵੀਰ ਜੀ,
ਹਾਂ ਹਾਂ। ਵੇਖੋ ਬਣਤਰ ਕੀ ਬਣੀ ਹੈ ਨੇ, ਦੇਵਤਾ ਹੀ ਆ ਗਏ।
ਬੜੀ ਬਣਤਰ ਹੈ ਜੀ, ਦੇਵਤਾ ਜੀ, ਸਹੀ ਗੱਲ ਜੀ।
ਹਾਂ।
ਇੱਕ ਦੋ ਇੱਕ ਦੋ
ਚੰਗੀ ਭਲੀ ਜੁੜੀ ਹੈ ਜੀ। ਹੁਣ ਇਸ ਟਾਈਮ ਅੱਠ ਪੈਰੀ ਚ ਆਉਂਦੇ ਵੀਰ ਜੀ ਇਹਨੂੰ ਦੋਵੇਂ ਟਾਈਮ?
ਦੋਵੇਂ ਟਾਈਮ ਚੋਈ ਦੀ ਆ।
ਦੋਵੇਂ ਟਾਈਮ ਚੋ ਲੈਂਦੇ ਹੋ?
ਹਾਂਜੀ, ਦੋਵੇਂ ਟਾਈਮ ਚੋਈ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਇੱਕ ਆਪਣਾ ਹੁਣ ਇਹਨੂੰ ਠੀਕ ਹੈ ਜੀ, ਠੀਕ ਹੈ ਜੀ।
ਠੰਡੀ ਧੀਰੀ ਪੂਰਾ। ਹਾਂਜੀ ਸਰ, ਇਹ ਛੇਵਾਂ ਮਹੀਨਾ ਜੀ।
ਕਿੰਨਵਾਂ ਮਹੀਨਾ ਲੱਗਣ ਵਾਲਾ ਕਹਿੰਦੇ ਸੀਗੇ? ਛੇਵਾਂ ਮਹੀਨਾ ਵਾ।
ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ। ਵੀਰ ਜੀ,
ਇੱਥੇ ਇੱਥੇ
ਮੁੱਲ ਕੀ ਕਰ ਲੈਣਾ ਇਹਦਾ?
ਮੁੱਲ ਤੇ 45 ਕਰਦੇ ਆ ਜੀ।
45,000?
ਹਾਂਜੀ,
ਹਾਂਜੀ, ਤੇ ਕਰ ਦਿਓ ਬਾਬਾ ਜੀ, ਜਾਇਜ਼ ਕਰ ਦਿਓ ਵੀਰ ਜੀ।
ਚਲੋ ਵੀਰ ਜੀ, 40 ਦੀ ਦੇ ਦਾਂਗੇ।
40,000 ਦੀ?
ਹਾਂਜੀ।
ਵੀਰ ਜੀ ਨੇ 35 ਦੀ ਦੇ ਦਾਂਗੇ।
35,000 ਦੀ?
ਇੱਕ ਢਾਈ
ਆਹੋ।
ਇਹ ਜਿਹੜੀ ਵੀਡੀਓ ਪੈਣ ਡਈ ਆ ਨਾ, ਇਹ ਸੋਨੂ ਘੋਮਿਆ ਦੀ ਫਰਮਾਇਸ਼ ਤੇ ਆਏ ਆਪਾਂ
ਹਾਂਜੀ ਹਾਂਜੀ,
ਹਾਂਜੀ
ਅੱਜ।
ਚਲੋ, ਤੁਹਾਡਾ ਮਾਣ ਕੀਤਾ, ਚਲੋ
ਠੀਕ ਹੈ ਜੀ,
ਇਹ ਵੀ ਮਿਸਤਰੀ ਸਾਹਿਬ ਸਾਡੇ ਬੜੇ ਮਾਨਤਾਨ
ਕੋਈ ਨਹੀਂ।
ਤੇ ਵੀਰ ਜੀ ਬਹੁਤ
ਕਰਦੇ ਆ।
ਬਸ
ਵਧੀਆ ਗਾਈ ਆ, ਡੱਕੇ ਲਾਉਣ ਵਾਲੀ ਜੇ ਕੋਈ ਸਾਂਭ ਲਓ ਦੇ।
ਹਾਂਜੀ।
ਠੀਕ ਹੈ ਜੀ।
ਬਸ ਦੇਣ ਵਾਲੀ ਗੱਲ ਕੀਤੀ ਆ ਜੀ।
ਸਿਆਣੇ ਆਂਦੇ ਨਾ, ਤਰੱਕੀ ਕਰੋ ਕਿੰਨੀ ਹੁੰਦੀ ਆ।
ਹਾਂਜੀ,
ਹਾਂਜੀ,
ਇਹ ਲੱਕੜ ਮਿਸਤਰੀ ਦਾ ਵੀਰ ਬੜਾ ਕਾਰੀਗਰ ਆ ਤੇ ਨਾਲ ਵਪਾਰ ਦਾ ਵੀ ਇਹਨੂੰ ਸ਼ੌਂਕ ਆ।
ਹਰ ਮਹੀਨੇ 10-15 ਹਜ਼ਾਰ ਰੁਪਏ ਦਾ ਵਧੂਗਾ ਹੀ ਆ।
ਬਿਲਕੁਲ
ਵਧੂਗਾ।
ਹਾਂਜੀ
ਬਿਲਕੁਲ ਜੀ। ਆ ਵੇਖੋ ਜੀ, ਵੀਰ ਜੀ ਲੱਕੜ ਦਾ ਕੰਮ ਕਰਦੇ ਆ ਤੇ ਚੰਗਾ ਪਸ਼ੂ ਵੇਖ ਕੇ ਹਨਾ ਜੀ, ਚੰਗੀ ਸਾਂਭ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਚੰਗਾ ਪਸ਼ੂ
ਸ਼ੌਂਕ ਹੈ ਇਹਨਾਂ ਨੂੰ।
ਸੰਭਾਲ ਕਰ ਲੈਂਦੇ ਲਿਆ ਕੇ।
ਲੈ ਆਈਦਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਰੇਟ ਵੀ ਵੇਖੋ ਵੀਰ ਜੀ, 35,000 ਦੀ ਆ, ਵਜਨ ਵੇਖੋ, ਕਿਹੜਾ ਵੀਰ ਲਾਗੇ ਆਊਗਾ ਪਸੰਦ ਜ਼ਰੂਰ ਆਊਗੀ, ਛੱਡ ਕੇ ਨਹੀਂ ਜਾਊਗਾ ਜੀ।
ਹਾਂਜੀ ਹਾਂਜੀ, ਵਧਣਾ ਵਧਣਾ
10-15 ਹਜ਼ਾਰ ਰੁਪਈਆ ਮਹੀਨੇ ਦਾ ਵਧੂਗਾ ਹੀ ਆ, ਹਰ ਮਹੀਨੇ ਵਧੂਗਾ।
ਬਿਲਕੁਲ ਜੀ।
ਗਰਮੀਆਂ ਦਾ ਤੋਹਫਾ ਹਿਸਾਬ ਨਾਲ ਇਹ।
ਹਾਂਜੀ, ਹਰ ਮਹੀਨੇ ਵਧੂਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਸੋਨੂ ਵੀਰ ਨੇ ਤੇ ਉਦਾਂ ਲਾਤੀ ਗੱਲ, ਟਿਕਾਣੇ ਹੀ ਲਾਤੀ।
ਉਹ
ਚਲੋ ਇਹ
ਹਾਂਜੀ, ਮੈਂ ਕਿਹਾ ਚੱਲ
ਗਾਂਹ ਗੱਲ ਕੀ ਆ, ਇਹ ਵੀਰ ਨੇ
ਹਾਂਜੀ,
ਚੰਗਾ ਜੀ।
ਨੀ
ਚਲੋ ਕੋਈ ਨਹੀਂ।
ਨਹੀਂ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਮੋੜਨੀ, ਭਾਵੇਂ ਕਿੱਦਾਂ ਮਰਜ਼ੀ ਕਹਿ ਦਈਏ। ਇਹਨੂੰ ਬਹੁਤੇ ਮੁਨਾਫੇ ਵਾਲੀ ਗੱਲ ਨਹੀਂ, ਸ਼ੌਂਕ ਦਾ ਮੁੱਲ ਹੈ ਸਿਰਫ।
ਬਸ ਸ਼ੌਂਕ ਦਾ ਹੀ ਆ, ਬਸ ਸ਼ੌਂਕ ਦਾ ਹੀ ਆ।
ਸ਼ੌਂਕ ਦਾ, ਠੀਕ ਹੈ ਜੀ।
ਆਹੋ ਆਹੋ
ਨਹੀਂ ਠੀਕ ਹੈ ਗੱਲ ਜੀ।
ਨਾਲੇ ਵੀਰ ਜੀ ਵਿਕ ਜੂਗੀ, ਕੋਈ ਫੇਰ ਲੈਣ ਵਾਲਾ ਬਣੂਗਾ।
ਬਿਲਕੁਲ ਜੀ, ਜਲਦੀ ਜਲਦੀ ਵਿਕੂਗੀ, ਰੇਟ ਤੇ ਬਿਲਕੁਲ ਹੁਣ ਜਾਇਜ਼ ਆ ਜੀ, ਕਹਿਣ ਦੀ
ਆਹੋ।
ਬਸ ਦੇਣ ਵਾਲੀ ਗੱਲ ਕਰਤੀ ਭਾਜੀ
ਗੱਲ ਹੀ ਕੋਈ ਨਹੀਂ।
ਇਹ ਇੱਕ ਬੇਜ਼ਬਾਨ ਦੀ ਕਿਤੇ ਸੇਵਾ ਕਰਨੀ ਹੁੰਦੀ ਨਾ, ਇਹ
ਨੇ।
ਹਾਂਜੀ ਹਾਂਜੀ, ਸੇਵਾ ਬਿਲਕੁਲ ਜੀ।
ਵੀਰ ਨੂੰ ਸ਼ੌਂਕ ਆ ਵੀ ਮੈਂ ਸੇਵਾ ਕਰਨੀ ਇਹਨਾਂ ਦੀ। ਹਾਂਜੀ ਹਾਂਜੀ,
ਵੇਖੋ ਵੀਰ ਜੀ, ਉੱਤੇ ਗਾਡਰ ਵਾਂਗੂ ਕਿਵੇਂ ਆ ਹਨਾ, ਲੰਮੀ
ਹਾਂਜੀ,
ਬੜੀ ਬੜੀ ਘਰ ਘਰ ਚਿਪਣਾ ਲੱਗਣਾ ਵਾ।
ਬੇਲ, ਰੇਲ ਦਾ ਡੱਬਾ ਹੀ ਆ ਬਣੀ ਪਈ।
ਹੂੰ ਹੂੰ,
ਸਾਈ ਵਾਲੀ ਏਡੀ ਤਗੜੀ ਲੱਭਦੀ ਨਹੀਂ ਗਾ।
ਨਹੀਂ
ਨਹੀਂ ਲੱਭਦੀ ਵੀਰ ਜੀ, ਨਹੀਂ
ਹਾਂਜੀ,
ਲੱਭਦੀ ਏਡੀ ਤਗੜੀ ਜੀ ਵੀਰ ਜੀ।
ਮੰਨਣੀ ਬਹੁਤ ਗੱਲ।
ਫਿਰ ਠੰਡੀ ਸੀਲ ਹਨਾ ਜੀ।
ਠੰਡੀ ਜਿਹੜੀ ਥਾਂ ਵੇਖੋ ਕੀ ਲੱਗਾ, ਬਹੁਤ ਵਧੀਆ
ਹਾਂ, ਠੰਡੀ ਸੀਲ ਆ, ਕੋਈ ਗੱਲ ਨਹੀਂ ਤੁਹਾਨੂੰ
ਵੇਖੋ ਵੀਰ ਜੀ,
ਪਿਆਰੀ ਆ।
ਜਿੱਦਾਂ ਮਰਜ਼ੀ ਆ ਸਕਦੇ ਹੋ।
ਬਿਲਕੁਲ ਜੀ, ਠੰਡੀ ਸੀਲ ਹੈ ਬਿਲਕੁਲ।
ਹਾਂ,
ਠੀਕ ਹੈ ਜੀ। ਵੇਖੋ ਮੁੱਲ ਵੀ ਜਾਇਜ਼ ਕਰਤਾ ਵੀਰ ਨੇ। ਬਾਕੀ ਵੀਰ ਜੀ ਆਏ ਗਏ ਵੀਰ ਦਾ ਹੋਰ ਮਾਨ ਕਰ ਦਿਓ।
ਹੋ ਜੂਗਾ ਵੀਰ ਜੀ, ਹੋ ਜੂਗਾ।
ਠੀਕ ਠੀਕ ਹੈ ਜੀ।
ਕਰਾਂਗੇ ਵੀਰ ਜੀ, ਕਰਾਂਗੇ ਜੀ।
ਹਾਂਜੀ, ਆ ਗਈ ਦੂਜੇ ਨੰਬਰ ਤੇ ਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਹਾਂਜੀ, ਇਹਦੇ 10 ਕਿਲੋ ਦੁੱਧ ਹੈ ਜੀ।
10 ਕਿਲੋ ਦੁੱਧ।
ਇਹ ਵੀ ਜੀ ਗਾੜੀ ਬੰਨ ਹੋਈ ਆ,
ਹਾਂਜੀ ਹਾਂਜੀ, ਇਹ 2 ਤਰੀਕ ਦੇ ਬਣੀ ਆ।
ਇਹ ਦੋ ਨੂੰ ਫੇਰ ਮਹੀਨਾ ਹੋਏ ਸਾਨੂੰ।
ਆ 2 ਨੂੰ ਮਹੀਨਾ ਪੂਰਾ ਹੋਣਾ ਵਾ।
ਚਲੋ ਗਾੜੀ ਖੇਤ ਦੀ ਕਿਸਮਤ ਤਾਂ ਨਿਕਲ ਆਵੇ, ਨਹੀਂ ਤਾਂ ਆਪਾਂ ਖਾਲੀ ਕਰਕੇ ਦੇਣੀ ਆ।
ਇਹ ਗਾੜੀ ਕਿਸਮਤ ਹੈ, ਖਾਲੀ ਕਰਕੇ ਦੇਣੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਨਿਕਲੂਗੀ ਸਹੀ, ਦੋ ਵਾਰ ਟੀਕਾ ਲਗਾ।
ਚਲੋ ਉਹਦੇ ਵਿੱਚ ਵੱਖਰੀ ਗੱਲ ਆ, ਆਪਾਂ ਖੇਤ ਨੂੰ ਖਾਲੀ ਕਰਕੇ ਦਿੰਦੇ ਆ, ਗਾੜੀ ਨਿਕਲ ਆਵੇ ਤੇ ਕਿਸਮਤ ਉਹਦੀ ਆ।
ਹਾਂਜੀ, ਖਾਲੀ ਕਰਕੇ ਦੇਣੀ, ਖਾਲੀ ਕਰਕੇ ਦੇਣੀ ਆ।
ਠੀਕ ਹੈ ਜੀ।
ਇੱਕ ਨਾ ਸਵੇਰੇ ਲੱਗਾ ਟੀਕਾ, ਇੱਕ ਨਾ ਸ਼ਾਮ ਨੂੰ ਲੱਗਾ, ਦੋ ਵਾਰਾਂ ਭਰਿਆ।
ਹਾਂ, ਰੀਝ ਨਾ ਕਰੇ ਵੀ ਅਗਲੇ ਦਾ ਭਲਾ ਹੋ ਜੇ, ਭਲਾ ਹੋ ਜੇ।
ਹਾਂਜੀ, ਅਗਲਾ ਭਰਾ। ਹਾਂਜੀ, ਤੇ ਬਾਹਰ
ਠੀਕ, ਖੋਲੋ
ਇਹਦਾ 10 ਕਿਲੋ ਦੁੱਧ ਆ ਹੁਣ ਹਨਾ ਜੀ।
ਹੈ ਗਏ ਦੁੱਧ ਵਾਲੀ। 10 ਕਿਲੋ ਦੁੱਧ ਹੋਣਾ ਹੈ।
ਖੋਲੋ।
ਨਹੀਂ ਠੀਕ ਆ, ਵੀਰ ਦੀ ਸੱਚਾਈ ਹੈ ਵੀਰ ਜੀ।
ਹਾਂਜੀ,
ਬਿਲਕੁਲ ਜੀ, ਬਿਲਕੁਲ ਜੀ।
ਹਾਂ,
ਤੋਰੋ ਵੀਰ ਜੀ, ਤੋਰੋ।
ਇਹ ਜਿਹੇ ਸੱਚੇ ਸੁੱਚੇ ਬੰਦੇ ਕਿਤੇ ਚਾਵੇਂ ਚਾਵੇਂ ਮਿਲਦੇ ਆ।
ਬਿਲਕੁਲ ਜੀ।
ਹਾਂਜੀ ਹਾਂਜੀ, ਵੇਖੋ ਗਾਂ ਦੇ ਸੱਜਣਾ ਨੂੰ ਪਰੇ ਕਰਨ ਦੇ ਹੀ ਆ ਤੇ ਚਲੋ ਕਿਤੇ ਆ ਤਾਂ ਤੇ ਹੁੰਦੀ, ਉਹ ਕੀ ਕਰਦੀ ਹੋਊਗੀ ਇਹ ਜੀ।
ਮੈਂ ਨਾ ਕੀ ਕਿਆ ਬਾਤਾਂ ਵੀਰ ਜੀ।
ਹੈਂ, ਥਾਣ ਵੇਖੋ ਕਿੱਡਾ ਭੈੜਾ ਲੱਗਾ ਵਾ।
ਬਿਲਕੁਲ ਬਿਲਕੁਲ ਜੀ। ਵੱਡੀ ਵੈੜ ਆ ਵੀਰ ਜੀ, ਕੱਦ ਕਾਠ ਫੁੱਲ ਆ।
ਹਾਂ, ਰੰਗ ਢੰਗ ਉੱਪਰ ਵੇਖੋ ਕਿੱਡੀ ਚਮਕ ਕਿੰਨੀ ਮੋਤੀ ਵਾਲੀ ਵੱਛੀ ਆ।
ਥਣ ਵੇਖੋ ਜੀ, ਕਿਆ ਬਾਤਾਂ ਥਣ ਵਾਲੀਆਂ ਦੇ। ਬਿਲਕੁਲ ਜੀ, ਬਿਲਕੁਲ।
ਹਾਂ ਹਾਂ,
ਥਣ ਥੁਣ ਬਹੁਤ ਸਪੈਸ਼ਲ ਲੱਗਿਆ, ਥਣ ਲੈ ਵੀਰ ਜੀ ਸਾਫ ਆ, ਕੱਦ ਕਾਠ ਵਾਲੀ ਆ, ਰੰਗ ਬਾਜ ਆ। ਕਿਹੜਾ ਵੀਰ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਊਗਾ ਵੈੜ। ਚੰਗੀ ਵੈੜ ਆ ਜੀ, ਚੈੱਕ ਕਰੋ ਵੀਰ ਜੀ।
ਅਬ ਜੀ ਬਾਕੀ ਸੀਸ ਲੱਗ ਜੀ।
ਬਿਲਕੁਲ ਜੀ, ਆ ਵੇਖੋ।
ਹਾਂ, ਠੰਡੀ ਕੋਈ ਗੱਲ ਨਹੀਂ, ਜਿੱਦਾਂ ਮੈਂ ਜੀ ਠੰਡੀ ਗੱਲ।
ਬਿਲਕੁਲ ਜੀ। ਇੱਕ ਨੰਬਰ ਚਵਾਈ ਵੀਰ ਜੀ।
ਹਾਂਜੀ, ਇੱਕ ਨੰਬਰ ਚਵਾਈ ਪੂਰੀ।
ਬਿਲਕੁਲ ਜੀ, ਚੰਗੀ ਚਵਾਈ ਆ ਵੀਰ ਕਹਿੰਦਾ, ਬਹੁਤ ਸਪੈਸ਼ਲ ਲੱਗਿਆ ਜੀ।
ਹਾਂ, ਥਣ ਵੇਖੋ ਕਿਹੜਾ ਵਧੀਆ ਲੱਗਾ।
ਕਿੰਨਾ ਦੁੱਧ ਦੱਸਿਆ ਇਹਦਾ ਵੀਰ ਜੀ?
10 ਕਿਲੋ।
10 ਕਿਲੋ ਜੀ।
10 ਲੀਟਰ ਦੁੱਧ ਆ।
ਚਲੋ ਕੋਈ ਨੌ ਕਰਕੇ ਲੈ ਜੇ ਵੀ ਜੀ, ਅਗਲੇ ਘਰ ਜਾ ਕੇ ਵਧੇ ਤੇ ਵਾਧਾ ਹੁੰਦਾ ਵਾ।
ਬਿਲਕੁਲ ਬਿਲਕੁਲ ਬਾਬਾ ਜੀ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ,
ਬਾਕੀ ਵਿਖਾਵਾ ਵੀ ਬਹੁਤ ਸ਼ਾਨਦਾਰ ਲੱਗਿਆ ਵੈੜ ਨੂੰ। ਠੀਕ ਹੈ ਜੀ।
ਤੇ
ਬਾਕੀ ਵੀਰ ਜੀ ਕੀ ਮੁੱਲ ਕਰ ਲੈਣਾ ਇਹਦਾ?
ਹਾਂਜੀ, 35,000 ਰੁਪਏ ਮੁੱਲ ਦੇ ਦਾਂਗੇ।
35,000?
ਹਾਂਜੀ,
ਵੀਰ ਜੀ 31,000 ਦੀ ਦੇ ਦਈਏ
31 30 ਦੀ?
ਵੀਰ ਜੀ 30 ਦੀ ਦੇ ਦਾਂਗੇ। ਹਾਂਜੀ, ਕੋਈ ਵਧੀਆ ਗਾਈਆਂ ਕੋਈ।
ਠੀਕ ਹੈ ਜੀ, ਜਾਇਜ਼।
ਹੋਰ ਨਾਲ ਹੀ ਤੁਹਾਡੇ ਕੋਲ। ਚਲੋ
ਹਾਂਜੀ,
ਹੈਂ।
ਚਲੋ, ਜੋ ਤੁਸੀਂ ਕਹਿਤਾ ਕੋਈ ਗੱਲ ਨਹੀਂ।
ਠੀਕ ਹੈ,
ਠੀਕ ਹੈ ਜੀ। ਵੇਖੋ ਜੀ ਵੀਰ ਜੀ ਦੇ 30,000 ਦੀ ਜਾਇਜ਼ ਮੁੱਲ ਆ ਜੀ, ਕਿਉਂਕਿ ਬਾਬਾ ਜੀ ਮੈਂ ਵੀ ਛੋਟ ਕਰਾਉਣਗਾ ਫਿਰ ਨਹੀਂ ਬਣਦੀ ਨਹੀਂ
ਜਿਹੜਾ ਕਰੂਗਾ ਕਰੂਗਾ।
ਹਾਂਜੀ
ਜੇ ਕਰਾਉਣੀ ਤਾਂ ਕਰਾ ਲਓ, ਤਾਂ ਨਾ ਨਹੀਂ
ਹੈ।
100 ਰੁਪਈਆ ਕੇ ਛੱਡਾਂਗੇ ਵੀਰ ਜੀ,
ਕਰਨੀ ਉਤਰਾ
ਸੋ
100 ਰੁਪਈਆ।
ਨਹੀਂ, ਇੱਕ ਉਹਨਾਂ 1000 ਉਹਨਾਂ ਦੇ ਨਾਲ ਹੀ ਛੱਡ ਦਾਂਗੇ।
ਚੱਲ ਹੈ ਨਹੀਂ, ਚੱਲ 500 ਛੱਡ ਦਿਓ, ਜ਼ਿਆਦਾ ਨਹੀਂ ਆ,
500 ਛੱਡ ਦਾਂਗੇ।
ਚੱਲ ਕੋਈ ਗੱਲ ਨਹੀਂ, ਹੋ ਜੂ ਕੋਈ
30 ਚੋਂ ਹਨਾ ਜੀ।
ਹਾਂਜੀ
ਬਾਕੀ ਵੀਰ ਜੀ ਚਲੋ ਕਿੱਦਾਂ ਵੈੜ ਨਿਕਲ ਵੀ ਆਵੀ ਤੇ ਵੈੜ ਤਾਂ
ਆ, ਕੋਈ ਨਹੀਂ, ਕੋਈ
ਹਾਂਜੀ, ਇਹ ਗਾੜੀ
ਚੰਗਾ ਹੱਕ ਰੱਖ ਗਈ ਹਨਾ।
ਨਹੀਂ, ਚੰਗੀ ਯਾਰ, ਦੁੱਧ ਹੀ
ਰਕਮ ਵਾਲੀ ਬਣ ਜਾਏਗੀ।
ਬਾਕੀ ਮੈਂ ਨਾ ਵੇਖੋ ਵੀਰ ਜੀ, ਚੈੱਕ ਕਰੋ ਜੀ, ਕਿੱਡੀ ਸ਼ਾਨਦਾਰ ਵੈੜ ਆ, ਬਿਲਕੁਲ ਤਾਜ਼ੀਆਂ ਵਾਂਗੂ ਲੇਵਾ ਲਈ ਫਿਰਦੀ ਆ।
ਗਰਮੀਆਂ ਦੇ ਵਧੀਆ ਨਜ਼ਾਰੇ ਦੇਈ ਨੇ ਇਹਨੇ। ਹਾਂ ਹਾਂ, ਹਾਂਜੀ ਹਾਂਜੀ,
ਠੀਕ ਹੈ ਜੀ। ਆ ਗਈ ਵੀਰ ਜੀ ਤੀਜੇ ਨੰਬਰ ਤੇ
ਉਹ ਪੱਲੀ ਵੀ ਦੱਸੇ।
ਹਾਂਜੀ, ਜਰਸੀ।
ਜਰਸੀ ਆ ਗਈ ਜੀ। ਠੀਕ ਹੈ ਜੀ।
ਇਹ ਵੀ ਗਾੜੀ ਗੱਭਣ ਤੋਕੜ ਗੱਭਣ ਜੇ
ਇਹਦੇ ਬਾਰੇ ਦੱਸੋ ਵੀਰ ਜੀ।
ਹਾਂਜੀ ਹਾਂਜੀ, ਇਹ ਦੁੱਧ ਛੱਡ ਦਿੱਤੀ ਹੈ ਜੀ।
ਦੁੱਧ ਦਿੰਦੇ ਵੀ ਜੀ। ਕਿੰਨੇ ਚਿਰ ਦੀ ਗੱਭਣ ਜੇ ਪਾਸ ਚੱਕ ਪਾਸ ਤੁਹਾਡੇ ਆਪਣੀ ਕਰਾਈ ਆ?
ਇਹ 6 ਕੁ ਮਹੀਨਿਆਂ ਦੀ। ਹਾਂਜੀ, 10 ਦਿਨ ਘੱਟ ਆ 6 ਕੁ ਮਹੀਨਿਆਂ ਤੋਂ, 10 ਦਿਨ
ਅੱਛਾ, 6 ਮਹੀਨੇ ਦੀ।
ਅੱਛਾ, ਮਹੀਨਿਆਂ ਦੀ ਆ,
ਦੁੱਧ ਨੂੰ ਕਿੰਨੇ ਕੁ ਦਿਨ ਹੋ ਗਏ ਛੱਡੀ ਨੂੰ?
ਜਾਣੀ ਆ ਥੋੜੇ 10 ਦਿਨ
ਥੋੜੇ ਕੁ ਦਿਨ ਘੱਟ ਆ ਹਨਾ।
ਵੀਰ ਜੀ, ਆਪਣੀ ਚੈੱਕ ਪਾਸ ਕਰਕੇ ਖੜੇ ਕੋਈ ਤੇ
ਘੱਟ ਆ।
ਦੁੱਧ ਨੂੰ ਕਿੰਨੇ ਕੁ ਦਿਨ ਹੋ ਗਏ ਛੱਡੀ ਨੂੰ?
ਹਾਂਜੀ ਹਾਂਜੀ, ਕੋਈ ਵੀਰ
ਇਹਨੂੰ ਹੋ ਗਏ 15 ਦਿਨ ਹੋ
ਤਸੱਲੀ ਕਰਕੇ ਖੜੇ।
ਬਿਲਕੁਲ
ਅੱਛਾ, 15 ਕੁ ਦਿਨ ਹੋ ਗਏ ਛੱਡੀ ਨੂੰ ਵੀ ਨਹੀਂ ਚੋਈ ਵੀ ਨੇ।
ਗਏ ਛੱਡੀ ਨੂੰ। ਆ ਦੁੱਧੋਂ ਛੱਡ ਦਿੱਤੀ
ਵੀ ਦੁੱਧੋਂ ਛੱਡਤੀ ਵੀਰ ਨੇ ਹਨਾ ਜੀ,
ਅੱਛਾ ਜੀ,
ਹੁਣ।
ਗਰਮੀ ਆ ਹੁਣ ਨਾ।
ਛੱਡਣੀ ਵੀ ਚਾਹੀਦੀ, ਫਰਜ਼ ਬਣਦਾ ਵਾ।
ਹੁਣ ਗਰਮੀ ਆ ਤੇ ਗਰਮੀ ਕਰਕੇ
ਠੀਕ ਹੈ ਜੀ,
ਹਾਂ,
ਦੁੱਧ।
ਦੁੱਧ ਹੀ 25 ਪਲੱਸ ਦਿੰਦੀ ਰਹੀ ਜੇ
ਹਾਂਜੀ
ਠੀਕ ਹੈ ਜੀ, ਚੰਗੇ ਰਿਕਾਰਡ ਵਾਲੀ ਆ।
ਖੋਲੋ ਵੀ ਜੀ,
ਜਰਸੀ।
ਹਾਂਜੀ,
ਬਿਲਕੁਲ ਜੀ।
ਖੋਲੋ।
ਖੋਲੋ ਵੀਰ ਜੀ ਇਹਨੂੰ, ਚੈੱਕ ਕਰੋ ਵੀਰ ਜੀ, ਚੰਗੇ ਰਿਕਾਰਡ ਵਾਲੀ ਵੀਰ ਹੁਣੀ ਦੱਸਦੇ ਆ, ਪਲੀ ਜੁੜੀ ਆ, ਚੰਗੀ ਵੱਛੀ ਆ ਜੀ ਇਹ ਵੀ।
ਚੰਗੀ ਬੈਠ,
ਤੋਰੋ ਵੀਰ ਜੀ, ਚੈੱਕ ਕਰੋ ਜੀ।
ਨਹੀਂ ਚੰਗੀ ਹੈ, ਬਹੁਤ ਚੰਗੀ ਹੈ।
ਬਿਲਕੁਲ
ਇਹ ਹਿਸਾਬ ਨਾਲ ਕਮੇਟੀ ਪੈਣ ਵਾਲੀ ਗੱਲ ਆ।
ਬਿਲਕੁਲ ਜੀ।
ਕਮੇਟੀ ਹੈ ਜੀ।
ਆਹੋ ਆਹੋ।
ਬਾਕੀ ਚੈੱਕ ਕਰੋ ਵੀਰ ਜੀ, ਪਲੀ ਜੁੜੀ ਆ, ਫੁੱਲ ਆ, ਲੰਮੀ ਬੇਲ ਆ, ਇਹ ਵੀ ਚੰਗੀ ਵੈੜ ਆ।
ਬਾਕੀ ਠੰਡੀ ਧੀਰੀ, ਜਿੱਥੇ ਮਰਜ਼ੀ ਬਹਿ ਜਾਓ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੁੱਧ ਤੋਂ ਵੀਰ ਕਹਿੰਦਾ ਛੱਡ ਦਿੱਤੀ ਹੁਣ, ਇਹ ਚੰਗੀ ਵੱਛੀ ਆ ਜੀ। ਆਪਣਾ ਦਿਖਾਇਓ ਚਿਹਰਾ। ਠੀਕ ਹੈ ਜੀ, ਤੋਰ ਦਿਓ।
ਸੇਵਾ ਵੀਰ ਪੂਰੀ ਕਰਨ ਡਿਆ ਜੇ, ਚੌਕਰ ਚਾਕਰ ਘਿਓ ਦਾ ਦੇਣ ਡਿਆ, ਭਾਵੇਂ ਗੱਬਣਾ ਤੋਕਣਾ ਗੱਬਣਾ ਹੀ ਆ।
ਹਾਂਜੀ ਬਿਲਕੁਲ।
ਹਾਂਜੀ, ਵੇਖੋ ਪਾਲੀ ਪੂਰੀ ਸੇਵਾ ਸਾਂਭ ਪੂਰੀ ਕੀਤੀ ਆ।
ਵੇਖੋ ਜੀ, ਹਾਂਜੀ ਬਿਲਕੁਲ ਬਿਲਕੁਲ ਬਾਬਾ ਜੀ, ਨਾਲੇ ਸੇਵਾ ਦਾ ਹੀ ਹਾਂਜੀ ਮੁੱਲ
ਜਾਪਦੀ ਆ ਕਿ ਕੋਈ ਪਾਇਆ।
ਹਾਂਜੀ, ਜਰਸੀ
ਆ।
ਹਾਂਜੀ,
ਵਧੀਆ, ਐਡੀ ਪਾਲਦਾ ਨਹੀਂ ਕੋਈ,
ਵੀਰ ਨੇ ਸੇਵਾ ਚੰਗੀ
ਨਹੀਂ ਪਾਲਦਾ ਵੀਰ ਜੀ,
ਐਡੀ ਪਾਲਦਾ ਨਹੀਂ ਆ।
ਕੀਤੀ ਆ ਤਾਂ ਹੀ ਚਮਕ ਐਡੀ
ਨਹੀਂ ਨਹੀਂ, ਸੇਵਾ ਤੁਹਾਡੀ ਵਧੀਆ,
ਵੇਖੋ
ਵੈੜਾਂ ਦੀ ਹੈ ਨਾ ਜੀ।
ਚੰਗੀ ਸੇਵਾ ਚੰਗੀ ਹੈ ਤੇ ਹੈ
ਵੇਖੋ, ਕੋਈ ਪਾਲਦਾ ਨਹੀਂ ਐਡੀ।
ਬਿਲਕੁਲ
ਠੰਡੀਆਂ ਧੀੜੀਆਂ।
ਹਾਂਜੀ,
ਹਾਂਜੀ,
ਬਿਲਕੁਲ ਜੀ। ਵੇਖੋ ਵੀਰ ਜੀ, ਲੰਮੀ ਬੇਲ ਆ, ਥਣ ਥੁਣ ਵੀ ਬਹੁਤ ਵਧੀਆ ਲੱਗਿਆ। ਠੀਕ ਹੈ ਜੀ। ਹਾਂਜੀ ਵੀਰ ਜੀ, ਮੁੱਲ
ਦੱਸੋ ਭਾਈ।
ਮੁੱਲ ਦੇ ਦਾਂਗੇ 32,000 ਦੀ।
32,000 ਦੀ,
ਹਾਂਜੀ
ਚਲੋ 30 ਦੀ ਦੇ ਦੀ ਵੀਰ ਜੀ।
30 ਦੀ ਵੀਰ ਜੀ,
ਹਾਂਜੀ,
ਵੀਰ ਜੀ, 28,000 ਦੀ।
28,000 ਦੀ।
ਹਾਂਜੀ, ਵੇਖ ਲਓ।
ਕੋਈ ਸਾਂਭ ਕੇ ਤੇ ਕੋਈ
ਨਹੀਂ ਸਹੀ ਗੱਲ ਹੈ।
ਆਹ ਕਿਸੇ ਵੀਰ ਦੇ ਸਾਹਮਣੇ ਹੈ ਨਾ ਜੀ, 6ਵਾਂ ਮਹੀਨਾ ਯਾਨੀ ਕਿ ਹਜੇ ਪਏ ਆ 3 ਮਹੀਨੇ ਹਨਾ।
ਹਾਂਜੀ, 3 ਮਹੀਨੇ ਦੇ ਪਏ ਆ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ,
28,000 ਦੀ ਕਿਹਾ ਵੀਰ ਜੀ।
ਹਾਂਜੀ, 28,000 ਦੀ ਵੀਰ ਜੀ।
ਅਜੇ 28,000 ਤੇ ਵੇਚ ਲਓ, ਕੋਈ ਗੱਲ ਨਹੀਂ, ਜਿਹਨੇ ਜੋ ਕਹਿ ਤਾ ਬਸ
ਠੀਕ ਹੈ ਜੀ, ਠੀਕ।
ਵੇਖ ਲਓ, ਤੁਹਾਡੇ ਕੋਲ ਮਨ ਦੀ ਆਸ ਨੇ ਕਰ ਲਓ,
ਦੇ ਦੇਣੀ ਆ ਜੀ। ਹਾਂਜੀ, ਕੋਈ ਗੱਲ ਨਹੀਂ, ਦੇ ਦੇਣੀ ਆ ਜੀ।
27,000 ਦੀ ਦਿਆਂ ਦੇ ਵੀਰ
ਦੇ ਦਾਂਗੇ।
ਹਾਂਜੀ, ਚਲੋ 27
ਯਾਰ, ਹੋਰ ਛੱਡ ਦਿਓ 27,000 ਦੀ।
ਜਾਂ ਤੋਂ ਭਾਈ ਤੁਹਾਡਾ ਤੁਹਾਡਾ ਮਾਨ ਤਾਨ ਕਰਕੇ
ਜਾਂ 27,000। ਹਾਂਜੀ,
ਬਿਲਕੁਲ ਜੀ, ਕੋਈ ਵੀਰ ਖੜੂਗਾ ਯਾਦ ਕਰੂਗਾ ਵੀਰੇ ਕਮੇਟੀ ਜੋ।
ਗਾੜੀ ਫੇਰ 60 70,000 ਦੀ।
ਪਰ ਆਹ ਰੇਟ ਕਿਤੇ ਵੀਰ ਨੇ
ਹਾਂਜੀ,
ਬਿਲਕੁਲ ਜੀ, ਹਾਂਜੀ ਬਿਲਕੁਲ
ਪਾ ਦੇਣਾ ਮਿਸਤਰੀ ਸਾਹਿਬ ਨੇ, ਲੱਭਣੇ ਨਹੀਂ ਜੇ।
65-70 ਹਜ਼ਾਰ ਦੀ
ਵੀਰ ਜੀ, ਬਿਲਕੁਲ ਜੀ,
ਆਹੋ ਨਾ
ਵੇਚੂਗਾ, ਮੁੜ ਕੇ ਫੇਰ ਬਣਾ ਲੂਗਾ। ਹਾਂਜੀ, ਜਰਸੀ ਲੱਭਦੀ ਨਹੀਂ ਗਾ।
ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਵੀਰ ਜੀ, ਟਾਈਮ ਨਾਲ ਹੀ ਲੁੱਟ ਲਓ
ਨਹੀਂ ਲੱਭਦੇ ਵੀਰ ਜੀ।
ਹਾਂਜੀ,
ਮੇਲਾ, ਰੇਟ ਵੀਰ ਦੇ ਬਿਲਕੁਲ ਹੀ ਜਾਇਜ਼ ਆ, ਵੱਡੀਆਂ ਵੈੜਾਂ ਨੇ।
ਬਸ ਦੇਣ ਵਾਲੀ ਗੱਲ ਆ।
ਬਾਕੀ ਕਿਹੜਾ ਵੀਰ ਸਾਂਭੂਗਾ ਨਜ਼ਾਰੇ ਲਊ ਹਨਾ ਜੀ, ਪੂਰਾ ਮੁੱਲ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪੂਰਾ ਪੂਰਾ ਦੇ।
ਦੇ ਕੇ ਜਾਣਗੀਆਂ ਵੈੜਾਂ।
ਇਹਦਾ ਵੀਰ ਨੇ ਇੱਥੇ ਆਉਣਾ, ਬੇਸ਼ੱਕ ਚੈੱਕ ਪਾਸ ਕਰਾਉਣੀ ਹੈ ਤੇ ਇੱਥੇ ਆ ਕੇ ਕਰਾ ਸਕਦਾ।
ਬਿਲਕੁਲ ਵੀਰ ਜੀ,
ਬਾਹਰ ਕੰਮ ਕਰਨ ਦੀ ਲੋੜ ਨਹੀਂ ਪੈਣੀ, ਘਰੇ ਰਮਾਨਾ ਬੈਠਾ ਬੈਠਾ ਪੱਠੇ ਪਾਈ ਜਾਵੇ ਦੁੱਧ।
ਠੀਕ ਹੈ ਜੀ। ਹਾਂਜੀ,
ਬਸ ਬਸ ਜੀ, ਬਿਲਕੁਲ ਸਹੀ
ਹਾਂਜੀ
ਸਹੀ ਗੱਲ, ਸਹੀ ਗੱਲ ਹੈ
ਗੱਲ ਜੀ ਜੀ।
ਹਾਂਜੀ, ਆ ਕਿਤੇ ਦਿਹਾੜੀ ਜਾਣ ਦੀ ਲੋੜ ਨਹੀਂ ਪੈਣੀ,
ਵੀ ਕਿਤੇ ਦਿਹਾੜੀ ਜਾਣ ਦੀ ਲੋੜ ਨਹੀਂ ਗੀ। ਨਹੀਂ, ਸਹੀ ਗੱਲ ਆ।
ਆ ਕੋਈ 40-50 ਹਜ਼ਾਰ ਬਚੇ ਸਾਂਭ ਕੇ
ਬਸ ਪੰਡ ਲਿਆ ਕੇ ਪੱਠੇ ਪਾ ਦਈਏ।
ਹਾਂਜੀ
ਨਹੀਂ, ਕੋਈ ਗੱਲ ਨਹੀਂ
ਸਾਹਮਣੇ।
ਹਾਂਜੀ,
ਕਹਿਣਾ ਜੀ ਤੇ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਸਹੀ ਗੱਲ ਤੁਹਾਡੀ।
ਹਾਂ ਹਾਂ।
ਇੱਕ ਕਿਉਂਕਿ ਸਾਫ ਸੁਥਰਾ ਪਸ਼ੂ ਆ, ਇਹਨੇ ਕੋਈ ਨਾ ਕੋਈ ਦੇ ਕੇ ਹੀ ਜਾਣਾ, ਡਬਲ ਕਰਨਾ ਹੀ ਕਰਨਾ ਵਾ ਜੀ।
ਦੇ ਕੇ ਜਾਣਾ ਵਾ ਇਹਨੇ, ਦੇਣਾ ਹੀ ਦੇਣਾ ਇਹਨੇ।
ਇੱਕ ਵੀ ਜੀ ਕਮੇਟੀ ਹੁੰਦੀ ਆ ਕਿ ਚੁੱਕੀ ਜਾਵੇ ਤੇ ਕਮੇਟੀ ਨਾ ਮਿਲੇ ਮਰ ਸਕਦੀ ਆ। ਇਹ ਕਮੇਟੀ ਕੋਈ ਮਰਨ ਵਾਲੀ ਗੱਲ ਨਹੀਂ ਗੀ, ਇਹ ਆਪਣੇ ਕੋਲ ਹੈ, ਘਰ ਜਮਾ
ਹਾਂਜੀ, ਨਹੀਂ ਨਹੀਂ ਜੀ, ਇਹ ਜੇਬੇ 'ਚ ਹੀ ਆ ਪੈਸੇ ਇੱਕ ਹਿਸਾਬ ਦੇ
ਘਰ ਦੇ ਜਮਾ
ਜਮਾ ਵਾ। ਹਾਂਜੀ ਹਾਂਜੀ।
ਬਾਬਾ ਜੀ, ਹੈ ਨਾ ਜੀ। ਬਿਲਕੁਲ ਵੀਰ ਜੀ, ਠੀਕ ਹੈ ਜੀ। ਮੁੱਲ ਵੀ ਜਾਇਜ਼ ਹੋਣਾ ਹੋ ਗਿਆ
ਤੇ ਬੈਂਕ ਵਾਲਾ ਹਿਸਾਬ ਆ, ਬੈਂਕ ਵਾਲਾ
ਨਾ ਵਾਹ।
ਤੇ ਜਾਇਜ਼ ਮੁੱਲ ਹੋ ਗਿਆ ਹੈ ਨਾ ਜੀ।
ਹਿਸਾਬ। ਹਾਂਜੀ
ਠੀਕ ਹੈ, ਆ ਗਈ ਚੌਥੇ ਨੰਬਰ ਤੇ ਜੀ।
ਹਾਂਜੀ,
ਠੀਕ ਹੈ ਜੀ।
ਇਹ ਕਿਹੜੇ ਵਸਤਰ ਵਿੱਚ ਜੀ?
ਇਹ ਪਹਿਲਣ ਵੈੜ ਜੀ।
ਅੱਛਾ ਜੀ,
ਅੱਛਾ ਪਹਿਲਣ ਆ।
ਹਾਂ, ਇਹ ਵੀ ਠੰਡੀ ਹੈ, ਇਹ ਵੀ ਗੱਭਣ ਜੀ।
ਗੱਭਣ ਜੀ। ਕਿੰਨਾ ਟਾਈਮ ਲੈਂਦੀ ਜੀ?
ਇਹ 20 ਲੈ ਜੇ, 25 ਦਿਨ ਲੈ ਜੇ, ਇਹਦੇ ਵਿੱਚ ਖੜੂਗੀ।
ਅੱਛਾ, 20-25 ਦਿਨ ਬਾਕੀ ਆ।
ਅੱਛਾ ਅੱਛਾ।
ਹਾਂਜੀ,
ਹਾਂ, ਖੋਲੋ। ਹਾਂਜੀ ਮਾੜੀ।
ਖੋਲੋ ਵੀਰ ਜੀ ਇਹਨੂੰ, ਖੋਲੋ।
ਚੈੱਕ ਕਰੋ ਵੀਰ ਜੀ, ਪਹਿਲਾ ਸੂਆ, ਦਿਨ 20 ਤੋਂ 25 ਦਿਨ ਵੀਰ ਕਹਿੰਦਾ ਲੈ ਜੂਗੀ। ਕੱਦ ਇਹਦਾ ਵੀ ਫੁੱਲ ਆ, ਪਹਿਲਾ ਸੂਆ ਆ, ਸਿੰਗ ਆ ਗਏ ਇਹਨੂੰ ਹਨਾ ਜੀ।
ਹਾਂਜੀ, ਝੁੰਗੇ ਸਿੰਗ ਜੀ।
ਝੁੰਗੇ ਸਿੰਗ, ਝੁੰਗਾ ਸਿੰਗ ਵੀ ਬਹੁਤ ਕਰਮਾਂ ਵਾਲਾ ਹੁੰਦਾ, ਨਹੀਂ
ਠੀਕ ਹੈ ਜੀ।
ਹਾਂਜੀ।
ਮਿਲਦਾ ਸਿੰਘ।
ਚਿੱਟੇ ਸਿੰਗ ਦੀ ਆ ਗਈ ਆ, ਦੁੱਧ ਵਾਲੀ ਹੁੰਦੀ ਆ ਹਨਾ ਬਾਬਾ ਜੀ?
ਹਾਂਜੀ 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 ਹਾਂਜੀ।
ਬਿਲਕੁਲ।
ਸੌਦੇ ਕਿੰਨੇ ਵੀ ਵੀਰ ਦੇ ਹੈਗੇ, ਸਾਫ ਸੁਥਰੇ ਠੰਡੇ ਆ।
ਕੰਮ ਤੇ ਇਹ ਵੀ ਠੰਡੀ।
ਹਾਂਜੀ ਹਾਂਜੀ,
ਠੰਡੀ ਵੇਖੋ, ਇਤਨੇ ਥੱਲੇ ਬਹਿ ਜਾਓ, ਕੋਈ ਗੱਲ ਥੋੜੀ ਨਹੀਂ ਤੇ ਕੋਈ ਵੀ ਇਹ ਨਾ ਝਾਕੇ ਵੀ ਸਿੰਗ ਆ, ਸਿੰਗਾਂ ਵਾਲੀ ਵਿਚਾਰ ਨਾ ਕਰੇ ਕੋਈ ਵੀ।
ਮੈਂ ਦੋ ਆ ਵੇਖੋ।
ਬਿਲਕੁਲ ਜੀ।
ਹਾਂਜੀ ਹਾਂਜੀ।
ਚੈੱਕ ਕਰੋ ਵੀਰ ਜੀ, ਠੰਡੀ ਸੀਲ ਆ। ਬਾਕੀ ਕਿਹੜਾ ਵੀਰ ਲੈ ਜਾਊਗਾ, ਚੰਗੀ ਵੱਛੀ ਬਣੂਗੀ ਇਹ।
ਇਹ ਸਾਡੇ ਮਿਸਤਰੀ ਸਾਹਿਬ ਵੀ ਕਿਤੇ ਠੰਡੇ ਸੁਭਾਅ ਦੇ ਆ।
ਹਾਂਜੀ ਹਾਂਜੀ
ਬਿਲਕੁਲ ਜੀ।
ਹਾਂਜੀ ਹਾਂਜੀ।
ਵੇਖੋ ਵੀਰ ਜੀ, ਚੰਗੀ ਵੈੜ ਆ, ਪਹਿਲਾ ਸੂਆ, ਥਣ ਵੀ ਵਧੀਆ ਸ਼ਾਨਦਾਰ ਲੱਗਿਆ ਜੀ।
ਇੱਧਰ ਵਿਖਾ ਦਿਓ ਉਰਲੇ ਬੰਨੇ ਕਰਕੇ।
ਬਿਲਕੁਲ ਠੰਡੀ ਸੀਲ ਆ ਹਨਾ ਜੀ,
ਹਾਂਜੀ ਹਾਂਜੀ।
ਹਾਂਜੀ,
ਕਿੱਡੀ ਕਰਮਾਂ ਵਾਲੀ।
ਹਾਂ,
ਵੇਖੋ ਜੀ,
ਠੰਡੀ ਠੰਡੀ
ਥੱਲੇ ਥਾਣ ਵਿਖਾ ਦਿਓ ਲੱਗ
ਚੈੱਕ ਕਰੋ।
ਠੰਡੀ।
ਠੰਡੀ ਆ, ਬਹੁਤ ਚੰਗੀ ਆ।
ਬਿਲਕੁਲ ਠੀਕ ਹੈ ਜੀ। ਦਿਨ 20 ਦਿਨ ਲੈ ਜੂ ਵੀਰ ਜੀ ਹਨਾ ਜੀ?
ਹਾਂਜੀ ਹਾਂਜੀ
ਹਾਂਜੀ, 20-25 ਦਿਨ ਲੱਗੂਗੀ।
ਦਿਨ 20-25 ਦਿਨ ਲੈ ਜਾਣੇ ਆ ਹਨਾ ਜੀ?
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਵੀਰ ਜੀ ਕੀ ਮੁੱਲ ਆ?
ਇਹਦਾ 35,000 ਰੁਪਈਆ ਜੀ।
35,000?
ਹਾਂਜੀ।
ਵੀਰ ਜੀ 32,000 ਦੀ ਦੇ ਦਈਏ।
32,000 ਦੀ?
ਹਾਂਜੀ।
ਸੁਣ ਵੀਰ,
ਵੀਰ ਜੀ 30,000 ਦੀ ਦੇ ਦਾਂਗੇ।
ਲਓ ਵੇਖ ਲਓ,
1000 ਹੋਰ ਜਾਣ ਦਿਓ ਓਏ, 29,000 ਦੀ।
ਚਲੋ ਵੀਰ ਜੀ ਜਾਣ ਦਿਓ, ਛੱਡ
ਕਰ ਦਾਂਗੇ।
ਕੋਈ ਨਹੀਂ, ਕਰ ਲਾਂਗੇ ਜੋ
ਛੱਡ ਦਾਂਗੇ।
ਠੀਕ ਆ ਮਿਸਤਰੀ
ਤੁਸੀਂ ਕਹਿਤਾ।
29,000 ਦੀ ਵੈੜ ਦੇ ਦਿਓ।
ਸਾਹਿਬ।
ਕੋਈ ਗੱਲ ਨਹੀਂ, ਜੋ ਤੁਸੀਂ ਕਹਿਤਾ ਕੋਈ ਗੱਲ ਨਹੀਂ।
ਬਿਲਕੁਲ ਜੀ। ਕਿਸੇ ਵੀਰ ਨੇ ਦੁੱਧ ਵਾਸਤੇ ਖੜਨੀ ਆ, ਬੜੀ ਸ਼ਾਨਦਾਰ ਆ, ਰੇਟ ਆ ਜਾਇਜ਼ ਆ ਹਨਾ ਜੀ।
ਹਾਂਜੀ। ਗਰਮੀਆਂ ਲੰਘਾ ਦੂ ਤੁਹਾਡੇ
ਇੱਕ
ਬਾਕੀ ਕਿਹੜਾ ਜਾਇਜ਼
ਨਾਲ।
ਵੀਰ ਜੀ ਹੋਰ ਨਿੱਕਾ ਜਿਹਾ ਆਫਰ ਦੇ ਦਿੰਦੇ ਆ, ਜੇ ਜੋੜਾ ਜੋੜਾ ਲਊਗਾ ਤੇ 2-2 ਹਜ਼ਾਰ ਰੁਪਈਆ, ਕਿਤਨਾ ਹਜ਼ਾਰ ਹਜ਼ਾਰ ਇੱਕ ਡੰਗਰ ਹੈ ਨਾ, 2000 ਰੁਪਈਆ ਛੱਡ ਦਾਂਗੇ ਜੋੜੇ ਪਿੱਛੇ।
ਰੇਟ ਆ, ਜਾਇਜ਼ ਹੀ ਕਹਿਣਾ ਹਨਾ ਜੀ। ਬਿਲਕੁਲ। ਜੋੜੇ ਪਿੱਛੇ।
ਹਾਂ ਜੀ, ਦੋ ਦੋ ਲਊਗਾ ਤੇ ਛੱਡ ਦਾਂਗੇ।
ਠੀਕ ਹੈ ਜੀ। ਵੇਖੋ ਜੀ, ਬਾਬਾ ਜੀ ਨੇ ਆਫਰ ਦੇਤੀ, 2000 ਰੁਪਇਆ ਜੋੜੇ ਪਿੱਛੇ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਕਿਹੜਾ ਵੀਰ ਜੋੜਾ ਖੜੂਗਾ, ਉਹਨੂੰ 2000 ਹੋਰ ਵਿੱਚੋਂ ਮਾਨਤਾਨ ਹੋ ਜਾਊਗਾ।
ਛੋਟ ਕਰ ਦਾਂਗੇ।
ਰੇਟ ਵੈਸੇ ਵੀ ਜਾਇਜ਼ ਸੀਗੇ, ਇੱਕ ਆਫਰ ਦੇਤੀ ਬਾਬਾ ਜੀ ਨੇ, ਬਿਲਕੁਲ ਜਾਇਜ਼ ਰੇਟ ਕਰਤੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ?
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਵੇਖੋ ਜੀ, ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣਾ ਪਾਸ ਕਰੋ, ਚਵਾਈ ਕਰੋ, ਉਹ ਤੁਹਾਡਾ ਵੀਰ ਜੀ ਫਰਜ਼ ਬਣਦਾ ਜੀ।
ਫਰਜ਼ ਬਣਦਾ, ਠੀਕ ਆ।
ਹਾਂਜੀ ਹਨਾ ਬਾਬਾ ਜੀ?
ਹਾਂਜੀ ਹਾਂਜੀ, ਠੀਕ ਆ ਵੀਰ ਜੀ।
ਬਿਲਕੁਲ ਜੀ। ਹਾਂਜੀ, ਆਪਣਾ ਨਾਮ ਦੱਸ ਦਿਓ ਵੀਰ ਜੀ।
ਹਾਂਜੀ, ਬਲਵਿੰਦਰ ਸਿੰਘ ਜੀ, ਜੇਠੂਵਾਲਾ,
ਪਿੰਡ? ਠੀਕ ਹੈ ਜੀ। ਜ਼ਿਲ੍ਹਾ ਅੰਮ੍ਰਿਤਸਰ ਹੀ ਪੈ ਗਿਆ ਹਨਾ?
ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਵੀਰ ਜੀ ਦੱਸ ਦਿਓ।
9888 81429।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।